ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਬਣਾਉਣ ਲੱਗੀ ਆ ਆਲੂਆਂ ਵਾਲਾ ਰਾਇਤਾ। ਆਲੂਆਂ ਵਾਲਾ ਰਾਇਤੇ ਲਈ ਅਸੀਂ ਇਹ ਇਹ ਦਹੀਂ ਲੈ ਲਿਆ ਅੱਧਾ ਕਿਲੋ ਤੇ ਦੋ ਅਸੀਂ ਆਲੂ ਲੈ ਲਏ ਛੋਟੇ ਵਾਲੇ। ਇਹ ਅਸੀਂ ਧਨੀਆ ਤੇ ਇੱਕ ਹਰੀ ਮਿਰਚ ਵਿੱਚ ਕੱਟ ਲਈਏ, ਇਹ ਛੋਟਾ ਪਿਆਜ਼ ਕੱਟ ਲਿਆ ਤੇ ਹੁਣ ਤੁਹਾਨੂੰ ਬਣਾ ਕੇ ਦਿਖਾਉਂਦੇ ਆ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਆਲੂ ਪਾਵਾਂਗੇ, ਹੁਣ ਪਿਆਜ਼ ਪਾਵਾਂਗੇ ਕੱਟੇ ਹੋਏ, ਹੁਣ ਅਸੀਂ ਧਨੀਆ ਵੀ ਪਾ ਦਾਂਗੇ, ਹੁਣ ਅਸੀਂ ਸੁੱਕੇ ਮਸਾਲੇ ਪਾਵਾਂਗੇ, ਨਮਕ ਪਾਵਾਂਗੇ ਲੋੜ ਅਨੁਸਾਰ, ਮਿਰਚ ਪਾਵਾਂਗੇ, ਅੱਧਾ ਚਮਚ ਅਸੀਂ ਕਾਲਾ ਨਮਕ ਪਾਵਾਂਗੇ ਜੀ। ਕਾਲੀ ਮਿਰਚ ਪਾਵਾਂਗੇ ਜੀ। ਹੁਣ ਇਹਨਾਂ ਨੂੰ ਮਿਕਸ ਕਰਾਂਗੇ ਜੀ। ਰਾਇਤਾ ਬਣ ਕੇ ਸਾਡਾ ਤਿਆਰ ਹੋ ਗਿਆ। ਹੁਣ ਅਸੀਂ ਪਰੌਂਠਿਆਂ ਦੇ ਨਾਲ ਸਰਵ ਕਰਾਂਗੇ। ਲਾਈਕ ਕਮੈਂਟਸ ਕਰਕੇ ਦੱਸਿਓ ਤੁਹਾਨੂੰ ਸਾਡਾ ਰਾਇਤਾ ਜਿਹੜਾ ਆਲੂਆਂ ਵਾਲਾ ਕਿਵੇਂ ਦਾ ਲੱਗਿਆ, ਕਿਵੇਂ ਦੀ ਰੈਸਪੀ ਲੱਗੀ, ਤੇ ਲਾਈਕ ਕਮੈਂਟਸ ਕਰਕੇ ਕਰਿਓ ਤੇ ਦੱਸਿਓ। ਬਹੁਤ ਹੀ ਟੇਸਟੀ ਤੇ ਬਹੁਤ ਹੀ ਈਜ਼ੀ ਹੈ ਬਣਾਉਣ ਦੇ ਵਿੱਚ, ਤੇ ਤੁਸੀਂ ਵੀ ਬਣਾ ਕੇ ਟਰਾਈ ਕਰੋ। Thank you for watching.